ਮੇਰੇ ਬਾਬਾ ਮੈਂ ਬੋਰਾ, ਮੇਰੇ ਬਾਬਾ ਮੈਂ ਬੋਰਾ, ਮੇਰੇ ਬਾਬਾ ਮੈਂ ਬੋਰਾ, ਮੇਰੇ ਬਾਬਾ ਮੈਂ ਬੋਰਾ। ਮੈਂ ਬੋਰਾ ਸਭ ਖਲਕ ਸਿਆਣੀ, ਮੈਂ ਬੋਰਾ, ਮੈਂ ਬੋਰਾ ਸਭ ਖਲਕ ਸਿਆਣੀ, ਮੈਂ ਬੋਰਾ ਮੇਰੇ ਬਾਬਾ ਮੈਂ ਬੋਰਾ, ਮੇਰੇ ਬਾਬਾ ਮੈਂ ਬੋਰਾ। ਹੇ ਸੱਚੇ ਪਾਤਸ਼ਾਹ, ਸਾਰੀ ਜਨਤਾ ਜਿੰਨੀ ਹੈ, ਸਾਰੀ ਸ੍ਰਿਸ਼ਟੀ ਹੈ, ਸਭ ਸਿਆਣੀ ਹੈ। ਇੱਕ ਮੈਂ ਬੌਰਾ ਹਾਂ, ਮੈਂ ਮੂਰਖ ਹਾਂ, ਪਾਗਲ ਹਾਂ। ਲੇਕਿਨ ਕਿਸ ਤਰ੍ਹਾਂ ਦਾ ਬੋਰਾ ਹੋਇਆ, ਉਹ ਤੁਹਾਨੂੰ ਕਬੀਰ ਜੀ ਦੱਸ ਰਹੇ ਹਨ ਕਿ ਬੋਰਾ ਹੋਣ ਦਾ ਉਹਨਾਂ ਨੂੰ ਕਿੰਨਾ ਲਾਭ ਹੋਇਆ। ਮੇਰੇ ਬਾਬਾ ਮੈਂ ਬੋਰਾ, ਮੇਰੇ ਬਾਬਾ ਮੈਂ ਬੋਰਾ, ਮੈਂ ਬੋਰਾ ਸਭ ਖਲਕ ਸਿਆਣੀ, ਮੈਂ ਬੋਰਾ, ਮੈਂ ਬੋਰਾ ਸਭ ਖਲਕ ਸਿਆਣੀ, ਮੈਂ ਬੋਰਾ ਮੇਰੇ ਬਾਬਾ ਮੈਂ ਬੋਰਾ, ਮੇਰੇ ਬਾਬਾ ਮੈਂ ਬੋਰਾ। ਗੰਗਾ ਕੇ ਸੰਗ ਸਲਤਾ ਬਿਗਰੀ, ਸੋ ਸਲਤਾ ਗੰਗਾ ਹੋਏ ਨਿਬਰੀ। ਗੰਗਾ ਨਦੀ ਇੱਕ ਪਵਿੱਤਰ ਨਦੀ ਹੈ। ਸਲਤਾ ਨਦੀ ਜਦੋਂ ਗੰਗਾ ਦੇ ਵਿੱਚ ਆ ਕੇ ਮਿਲ ਗਈ, ਉਹ ਇੰਨੀ ਵਿਗੜੀ, ਐਸੀ ਵਿਗੜੀ ਕਿ ਉਹ ਪਵਿੱਤਰ ਹੀ ਹੋ ਗਈ, ਉਹ ਗੰਗਾ ਹੀ ਬਣ ਗਈ। ਕਿਉਂਕਿ ਪਾਣੀ ਜਦੋਂ ਪਾਣੀ ਮਿਕਸ ਹੋ ਜਾਂਦਾ ਹੈ, ਫਿਰ ਉਹ ਸਲਤਾ ਦਾ ਪਾਣੀ ਨਹੀਂ ਕਹਾਉਂਦਾ, ਉਹ ਗੰਗਾ ਜਲ ਬਣ ਜਾਂਦਾ ਹੈ। ਗੰਗਾ ਕੇ ਸੰਗ ਸਲਤਾ ਬਿਗਰੀ, ਸੋ ਸਲਤਾ ਗੰਗਾ ਹੋਏ ਨਿਬਰੀ। ਬਿਗਰਿਓ ਕਬੀਰਾ ਰਾਮ ਦੁਹਾਈ, ਸਾਚ ਪਇਓ ਅਨ ਕਤਹਿ ਨ ਜਾਈ। ਮੇਰੇ ਬਾਬਾ ਮੈਂ ਬੋਰਾ, ਮੇਰੇ ਬਾਬਾ ਮੈਂ ਬੋਰਾ। ਮੈਂ ਬੋਰਾ ਸਭ ਖਲਕ ਸਿਆਣੀ, ਮੈਂ ਬੋਰਾ, ਮੈਂ ਬੋਰਾ ਸਭ ਖਲਕ ਸਿਆਣੀ, ਮੈਂ ਬੋਰਾ ਮੇਰੇ ਬਾਬਾ ਮੈਂ ਬੋਰਾ, ਮੇਰੇ ਬਾਬਾ ਮੈਂ ਬੋਰਾ। ਚੰਦਨ ਕੇ ਸੰਗ ਤਰਵਰ ਬਿਗਰਿਓ, ਸੋ ਤਰਵਰ ਚੰਦਨ ਹੋਏ ਨਿਬਰਿਓ। ਚੰਦਨ ਦੇ ਰੁੱਖ ਦੇ ਨਾਲ, ਜਿਹੜਾ ਵੀ ਰੁੱਖ ਹੁੰਦਾ ਹੈ, ਸਿਵਾਏ ਬਾਂਸ ਨੂੰ ਛੱਡ ਕੇ, ਉਹਦੇ ਚੰਦਨ ਦੀ ਖੁਸ਼ਬੂ ਆ ਜਾਂਦੀ ਹੈ। ਉਹ ਐਸਾ ਵਿਗੜਦਾ ਹੈ ਚੰਦਨ ਨਾਲ ਰਹਿ ਕੇ ਕਿ ਖੁਸ਼ਬੂਦਾਰ ਹੋ ਜਾਂਦਾ ਹੈ। ਜਿਹੜਾ ਉਸ ਨੂੰ ਵੇਚਦਾ ਹੈ, ਉਹ ਵੀ ਖੁਸ਼ਬੂਦਾਰ ਲੱਕੜ ਕਹਿ ਕੇ ਵੇਚ ਦਿੰਦਾ ਹੈ। ਲੇਕਿਨ ਬਾਂਸ ਦਾ ਜਿਹੜਾ ਪੇੜ ਹੈ, ਉਹਨੂੰ ਆਤਮਘਾਤੀ ਕਿਹਾ ਗਿਆ ਹੈ। ਆਤਮਘਾਤੀ ਦਾ ਮਤਲਬ ਹੁੰਦਾ ਹੈ ਕੁਲ ਨਾਸ਼ਕ। ਉਹ ਆਪਣੇ ਆਪ ਨੂੰ ਹੀ ਖਤਮ ਕਰ ਲੈਂਦਾ ਹੈ ਤੇ ਆਪਣੇ ਕੁਲ ਦਾ ਵੀ ਨਾਸ਼ ਕਰਦਾ ਹੈ, ਕਿਉਂਕਿ ਜਦ ਹਵਾ ਆਉਂਦੀ ਹੈ ਜ਼ੋਰ-ਜ਼ੋਰ ਦੀ, ਆਪਸ 'ਚ ਰਗੜਾਂ ਖਾ ਕੇ ਉਸ ਨੂੰ ਅੱਗ ਲੱਗਦੀ ਹੈ। ਅੱਗ ਲੱਗਣ ਤੋਂ ਬਾਅਦ ਉਹ ਸਾਰੇ ਜੰਗਲ ਨੂੰ ਸਾੜ ਕੇ ਸੁਆਹ ਕਰ ਦਿੰਦਾ ਹੈ। ਔਰ ਦੂਸਰੀ ਗੱਲ ਹੈ ਕਿ ਉਹਦੇ 'ਚ ਖੁਸ਼ਬੂ ਵੀ ਨਹੀਂ ਆਉਂਦੀ। ਚੰਦਨ ਕੇ ਸੰਗ ਤਰਵਰ ਬਿਗਰਿਓ, ਸੋ ਤਰਵਰ ਚੰਦਨ ਹੋਏ ਨਿਬਰਿਓ। ਪਾਰਸ ਕੇ ਸੰਗ ਤਾਂਬਾ ਬਿਗਰਿਓ, ਸੋ ਤਾਂਬਾ ਕੰਚਨ ਹੋਏ ਨਿਬਰਿਓ। ਪਾਰਸ ਇੱਕ ਐਸਾ ਪੱਥਰ ਹੈ ਜਿਹਦੇ ਨਾਲ ਜੇ ਤਾਂਬੇ ਨੂੰ ਟੱਚ ਕਰ ਦੋ ਤਾਂ ਸੋਨਾ ਬਣ ਜਾਂਦਾ ਹੈ। ਉਹ ਪਾਰਸ ਦੇ ਨਾਲ ਮਿਲ ਕੇ, ਉਹਦੀ ਸੰਗਤ 'ਚ ਪੈ ਕੇ ਐਸਾ ਵਿਗੜਿਆ, ਐਸਾ ਵਿਗੜਿਆ ਕਿ ਉਹ ਸੋਨਾ ਹੀ ਬਣ ਗਿਆ। ਉਹ ਤਾਂਬੇ ਤੋਂ ਸੋਨਾ ਹੀ ਬਣ ਗਿਆ। ਸੰਤਨ ਸੰਗ ਕਬੀਰਾ ਬਿਗਰਿਓ, ਸੋ ਕਬੀਰ ਰਾਮੈ ਹੋਏ ਨਿਬਰਿਓ। ਸੰਤਾਂ ਦੇ ਨਾਲ ਮਿਲ ਕੇ ਕਬੀਰ ਐਸਾ ਵਿਗੜਿਆ, ਐਸਾ ਵਿਗੜਿਆ ਕਿ ਰਾਮ ਦਾ ਰੂਪ ਹੀ ਹੋ ਗਿਆ। ਮੇਰੇ ਬਾਬਾ ਮੈਂ ਬੋਰਾ, ਮੇਰੇ ਬਾਬਾ ਮੈਂ ਬੋਰਾ, ਮੈਂ ਬੋਰਾ ਸਭ ਖਲਕ ਸਿਆਣੀ, ਮੈਂ ਬੋਰਾ, ਮੈਂ ਬੋਰਾ ਸਭ ਖਲਕ ਸਿਆਣੀ, ਮੈਂ ਬੋਰਾ ਮੇਰੇ ਬਾਬਾ ਮੈਂ ਬੋਰਾ।
ਮੇਰੇ ਬਾਬਾ ਮੈਂ ਬੋਰਾ। ਮੈਂ ਬੋਰਾ ਸਭ ਖਲਕ ਸਿਆਣੀ, ਮੈਂ ਬੋਰਾ, ਮੈਂ ਬੋਰਾ ਸਭ ਖਲਕ ਸਿਆਣੀ, ਮੈਂ ਬੋਰਾ ਮੇਰੇ ਬਾਬਾ ਮੈਂ ਬੋਰਾ, ਮੇਰੇ ਬਾਬਾ ਮੈਂ ਬੋਰਾ। ਗੰਗਾ ਕੇ ਸੰਗ ਸਲਤਾ ਬਿਗਰੀ, ਸੋ ਸਲਤਾ ਗੰਗਾ ਹੋਏ ਨਿਬਰੀ। ਬਿਗਰਿਓ ਕਬੀਰਾ ਰਾਮ ਦੁਹਾਈ, ਸਾਚ ਪਇਓ ਅਨ ਕਤਹਿ ਨ ਜਾਈ। ਮੇਰੇ ਬਾਬਾ ਮੈਂ ਬੋਰਾ, ਮੇਰੇ ਬਾਬਾ ਮੈਂ ਬੋਰਾ, ਮੇਰੇ ਬਾਬਾ ਮੈਂ ਬੋਰਾ, ਮੇਰੇ ਬਾਬਾ ਮੈਂ ਬੋਰਾ।